ਕੁੜੀਆ ਤੇਰਾ ਵਿਆਹ ਕਰ ਰਹੀ ਜਬਰਦਸਤੀ ਕਰ ਰਹੀ ਕਿੰਨੀ ਉਮਰ ਆ ਤੇਰੀ ਪਹਿਲਾਂ ਆਪਣੀ ਉਮਰ ਦਾ 16 ਸਾਲ ਦੀ ਵਿਆਹ ਕਰਦੇ ਹੀ ਦੇ ਰਹਾ ਕਰ ਨਹੀਂ ਮੈਂ ਆਪਣਾ ਮਨਜੀ ਸੀ ਜੀ ਹਾਂਜੀ ਕਰੇ ਸੀ ਵਿਆਹ ਕਰਦੇ ਪਏ ਸੀ ਕਿੰਨਾ ਨੇ ਰੋਕੇ ਆਣ ਕੇ ਵਿਆਹ ਦਾ ਇੰਨਾ ਨਹੀਂ ਮੈਨੂੰ ਪਤਾ ਕਿੰਨਾ ਨੇ ਰੋਕੇ ਆ

ਕੁਣ ਸਾਹੀ ਹੈ ਪੁਲਿਸ ਨੇ ਕੀ ਪੁੱਛਿਆ ਸਾਡਾ ਕੀ ਆਪਣਾ ਮਨ ਸੀ ਵਿਆਹ ਕਰਾਣਾ ਸੀ ਜਾਂ ਪੜਨਾ ਸੀ ਅੱਗੀ ਸਰ ਹਾਂ ਵਿਆਹ ਕਰਾਉਂਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲੇ ਸੀ ਕਿੰਨਾ ਕਰਲੇ ਅੱਠ ਕਿਤਨੀ ਠੀਕ ਠੀਕ ਹੈ ਹਾਂਜੀ ਜੀ ਹਾਂਜੀ ਕੁੜੀ ਦਾ ਰੋਕਾ ਕੀਤਾ ਹਾਂਜੀ ਹਾਂਜੀ ਵੀ ਆ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਿਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਿਸ ਕਿਉਂ ਆਈ ਤੁਹਾਡੇ ਘਰ ਤੇ ਮੁੰਡੇ ਵਾਲੇ ਕਿੰਨਾ ਨਹੀਂ ਪਤਾਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਜਿੱਥੋਂ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਸੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ ਅਸੀਂ ਕੁੜੀ 20 ਬਾਈ ਸਾਡ ਦੀ ਇੱਕ ਤਹੇਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੈ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲਬਾਤ ਸੀ ਮੜਮੜਾ ਜਾਣਦੇ ਪਛਾਣਦੇ ਸੀ ਅਸੀਂ ਕਿਹਾ ਰੋਕਾ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੁਹਾਡੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਫੱਟ ਤੁਹਾਨੂੰ ਬਤਲਾਈ ਵੀ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤੇ ਜੁਰਮੀ ਆ ਅਸੀਂ ਵਿਆਹਣਾ ਨਹੀਂ ਰੋਕਾ ਵੀ ਤੇ ਜੁਰਮੀ ਆ ਨਾ ਬਾਲਕ ਆ ਕੁੜੀ ਇਹ ਅਮਿਤ ਇਹ ਆ ਤਾਂ 20 ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਆ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੁਹਾਨੂੰ ਰੋਕਾ ਕੀਤਾ ਹੋਏ ਸਾਡਾ ਬੱਚਾ ਜਾਂ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਸਾਡਾ ਬੱਚਾ ਕਿੱਥੋਂ ਦਾ ਤੁਹਾਡਾ ਕਿਹੜਾ ਦੀ ਬੇਟੀ ਹੈ ਹਾਂਜੀ ਕਿੱਥਾਂ ਦੀ ਬੇਟੀ ਬਿਲਕੁਲ ਬੜੀ ਸਾਲ ਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂ ਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤਾਂ ਅੱਗੇ ਮਿਲਦੇ ਕਰਦੇ ਪੁਲਸ ਆਈ ਪੁਲਸ ਨੇ ਕੀ ਕਿਹਾ ਪੁਲਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਜੀ ਰੋਕਾ ਕਿ ਜੇ ਲੈ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਭੱਜ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਉੱਥੋਂ ਭੱਜ ਭੱਜ ਗੋਡੇ ਭੱਜ ਗਏ ਮੁੰਡੇ ਵਾਲੇ ਜਦੋਂ ਹੀ ਰੋਕਾ ਕੀਤਾ ਸੀ ਮੁੰਡਾ ਲੈ ਘਰ ਜਾਣਾ ਹੀ ਭਜਣਾ ਕਿਉਂ ਤੇ ਕੁੜੀ ਬਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਿੰਦਾ ਇਤਰਾਜ਼ ਕਰਨਾ ਜਦ ਤਰੋਂ ਕਾਹ ਕਰ ਲਿਆ ਤੇ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੂੰ ਹੀ ਕਰ ਦੋ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਰਿਸ਼ਤਾ ਕਰ ਦੋ ਬੱਚੀ ਚਲੋ ਬੱਚੀ ਤੇ ਬੱਚੀ ਨੇ ਕਿਹਾਣਾ ਚਲੋ ਅਸੀਂ ਕਿੰਨੇ ਚੱਲ 25 ਹਜ਼ਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਅਸੀਂ ਕਿਹੜਾ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ ਹੈ ਠੀਕ ਹੈ ਠੀਕ ਹੈ ਮੁੰਡਾ ਕ ਮੁੰਡੇ ਦੀ 18 ਨਹੀਂ ਸਾਲ ਹੈ। ਹਾਂਜੀ ਮੈਂ ਮੈਂ ਆਪਣਾ ਨਾਮ। ਜੀ ਮੈਂ ਸਪਨਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਔਮਨ ਵੈਲਫੇਅਰ ਸੁਸਾਇਟੀ। ਹਾਂਜੀ ਅੱਜ ਕੀ ਕੱਟਣਾ ਹੈ ਕਿ ਕਿੰਨੇ ਸਾਲ ਦੀ ਬੱਚੀ ਹੈ ਇਹਦਾ ਉਹਦੀ ਮੈਰਿਜ ਕਰਾ ਰਹੇ ਤੇ ਕਿਸ ਜਗ੍ਹਾ ਤੇ ਕਰਾ। ਜੀ ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲिग ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ। ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੋਹਕਮਪੁਰੇ ਦੀ ਹੈ ਔਰ ਲੜਕਾ 시ਹਾਟੇ ਦਾ ਹੈ। ਔਰ ਮੈरिज ਹੈ ਪਾਈ ਮੰਜ਼ ਰੋੜ ਤੇ ਕਰ ਰਹੇ ਆ ਜਾ ਕੇ ਕਿਸੇ ਦੇ ਘਰ ਚ ਕਿ ਕਿਸੇ ਨੂੰ ਪਤਾ ਨਾ ਲੱਗੇ ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਾਰੇ ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ ਉਹਨਾਂ ਨੇ ਜੋ ਟੈਂਟ ਲਾਏ ਸੀ ਸਬਜ਼ੀਆਂ ਸਬਜ਼ਾ ਸਭ ਬਣਾਈਆਂ ਹੋਈਆਂ ਸੀ ਉਹ ਉੱਥੋਂ ਭਜਾ ਦਿੱਤਾ ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਆ ਕਿ ਮੈਂ ਕਿਹਾ ਦੇਖੋ ਤੁਹਾਡੇ ਤੇ ਬਲੇਮ ਆਏਗਾ ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ ਜੋ ਕਿ ਸਾਡੇ ਕੋਲ ਰਿਕਾਰਡ ਹੈ ਕਿ ਹਾਂ ਇੱਥੇ ਸਾਡੇ ਰਿਸ਼ਤੇਦਾਰ ਸੀ ਉਹ ਜ ਯਾ ਤਾਂ ਵਸੇ ਪਰ ਚੋ ਸਾਨੂੰ ਪਤਾ ਲੱਗਾ ਕਿ ਉਹ ਨਾ ਵਾਲੀ ਕੁੜਕੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ ਸੋ ਉਹਨਾਂ ਨੇ ਕਿਹਾ ਕਿ ਇੱਥੇ ਜੋੜਾ ਫਟਕ ਲੱਗੇ ਇਹਨਾਂ ਦਾ ਘਰ ਹੈਗਾ ਤੁਸੀਂ ਉੱਥੇ ਜਾ ਕੇ ਦੇਖੋ ਉੱਥੇ ਸ਼ਾਇਦ ਬਿਆਨ ਕਰਦੇ ਹੋਣ ਸੋ ਅਸੀਂ ਆਪਣੀ ਟੀਮ ਨਾਲ মিডিਆ ਨਾਲ ਤੇ ਕੰਟੈਕਟ ਕਰਕੇ ਬਾਲ ਬਿਹਾਰਸ ਵਾਲਿਆਂ ਨਾਲ ਇੱਥੇ ਆਏ ਆ ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ 16 ਸਾਲ ਦੀ ਹੈ ਉਹਨ ਵੀ ਆਪਣੇ ਬਿਆਨ ਦਿੱਤੇ ਆ ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ ਲੜਕੇ ਦੀ ਕਿੰਨੀ ਉਮਰ ਸੀ ਉਹ ਵੀ 19-20 ਸਾਲ ਦਾ ਲੜਕਾ ਕਹਿ ਰਹੇ ਉਹ ਬਾਲਗ ਸੀ ਲੜਕਾ ਦੋਨੋਂ ਹੀ ਨਾ ਬਾਲਗ ਨਾ ਬਾਲਗ ਹੀ ਜੈਸਾ ਅਸੀਂ ਸੈਮੀਨਾਰ ਕਰ ਰਹੇ ਹਾਂ ਜਗਾ ਜਗਾ ਤੇ ਅਸੀਂ ਅਵੇਅਰ ਕਰ ਰਹੇ ਹਾਂ ਕਿ 18 ਸਾਲ ਤੋਂ ਘੱਟ ਬੱਚੀ ਦੇ ਮੈਰਿਜ ਨਹੀਂ ਕਰਨੀ ਦੋ ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਸੋ ਇਹ ਚੀਜ਼ਾਂ ਅਵੇਅਰ ਅੱਗੇ ਵੀ 1 ਸਾਲ ਪਹਿਲੇ ਇਸੇ ਮੋਕਮ ਪੁਰੇ ਜੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੁਕਵਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਅੰਜੋ ਹਮੇਸ਼ਾ ਇਨ੍ਹਾਂ ਲੜਕੀਆਂ ਲਈ ਖੜੀ ਹੈ ਕਿ ਅਸੂਨਾ ਨਾਲ ਕਾਰਨ ਕੀ ਹੈ ਮੈਮ ਲਵ ਮੈਰਿਜ ਹੈ ਜਾਂ ਰੇਂਜ ਮੈਰਿਜ ਹੈ ਰੇਂਜ ਮੈਰਿਜ ਕਹਿ ਰਹੀ ਹੈ ਰੇਂਜ ਮੈਰਿਜ ਕਹਿ ਰਹੀ ਹੈ ਬਾਕੀ ਹੁਣ ਪੁਲਿਸ ਆਈ ਹੈ ਉਹ ਆਪਣੇ ਇਨਕੁਆਇਰੀ ਕਰ ਰਹੀ ਹੈ ਮੈਡਮ ਕਿ ਇਹ ਲੜਕੀ ਕੋਲੋਂ ਵਿਆਹ ਕਰਵਾ ਰਹੀ ਹੈ ਲੇਡੀਜ਼ ਨੂੰ ਪ੍ਰਧਾਨ ਹੈਗੀ ਕਿਰਾ ਵਿਆਹ ਕਰਵਾ ਰਹੀ ਸੀ ਜੀ ਉਹ ਦਾਦੀ ਇਹ ਕਹਿ ਰਹੀ ਹੈ ਉਹਨਾਂ ਦੀ ਦਾਦੀ ਹੈ ਜੋ ਵਿਆਹ ਕਰਾ ਰਹੀ ਹੈ ਕੀ ਨਾਮ ਕੀ ਉਹ ਲੇਡੀਜ਼ ਦਾ ਕਿਰਾ ਪ੍ਰਧਾਨ ਨਿੰਮੋ ਪ੍ਰਧਾਨ ਕਹਿ ਰਹੀ ਹੈ ਠੀਕ ਹੈ ਹਾਂਜੀ ਬਾਕੀ ਤੁਸੀਂ ਉਹਨਾਂ ਦਾ ਖਿਆਲ ਲਵੋ ਜੀ ਮੈਂ ਸਪਨਾ ਪਟਿਆ ਸੋਸ਼ਲ ਵਰਕਰ ਜੀ ਅੱਜ ਉਸ ਦਾ ਸੁਪਨਾ ਮੈਰਾ ਜੀ ਨੇ ਮੈਨਾਂ ਗੱਲ ਕੀਤੀ ਸੀ ਰਾਤੀ ਕਿ ਅਸਰ ਅਸਾ ਛੋਟੀ ਨਾਬਾਲਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤਸੀਂ ਉਸ ਸ਼ਾਦੀ ਨੂੰ ਰੁਕਵਾਨਾ ਜਦੋਂ ਅਸੀਂ ਸਿਰੇ ਛਾਪਾ ਮਾਰਿਆ ਤੇ ਉਹ ਜਾ ਚੁੱਕੇ ਸੀਗੇ ਅੱਥੇ ਆ ਕੇ ਅਸੀਂ ਜਦੋਂ ਇਨਕੁਆਰੀ ਕੀਤੀ ਇਹ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰਿਜ ਹੈ ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ ਨਿੰਮੋ ਪ੍ਰਧਾਨ ਦਾਦੀ ਦਾ ਨਾਮ ਹੈ ਤੇ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ ਬੰਦੇ ਨਾਲ ਭੱਜ ਗਈ ਐ ਤੇ ਮੇਰੇ ਕੋਲ ਕੱਲਿਆ ਛੋੜ ਗਈ ਐ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਜਾਇਜ਼ ਬੰਦਨਾ ਤੇ ਐ ਧੋੜਨਾ ਚਾਹਦੀ ਸੀ ਕਿਸੇ ਹੋਰ ਨਾਲ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਅੱਜ ਵਿਆਹ ਨਹੀਂ ਸੀ ਅੱਜ ਰੋਕਾ ਹੈ ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ ਜੋ ਸੈਰੇਮਨੀ ਹੋਈ ਐ ਸਾਨੂੰ ਪ੍ਰੂਫ ਦੇ ਦਿਓ ਕਿ ਅਗਰ ਤੁਸੀਂ ਰੋਕਾ ਹੀ ਕੀਤਾ ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ ਤੇ ਦੇਖੋ ਜੇ ਪ੍ਰੂਫ ਦਿੰਦੀ ਐ ਰੋਕੇ ਦੇ ਫਿਰ ਤੇ ਚਲੋ ਫਿਰ ਵੈਸੇ ਤੇ ਚਲੋ ਮੈਂ ਇੱਕ ਗੁਨਾਹ ਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਮੈਨੂੰ ਅੰਦਰ ਉਹ ਇਹ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਜਾਇਜ਼ ਬੰਧ ਨੇ ਤੇ ਇਹ 도ੜਨਾ 도ੜਨਾ ਜਾਏ ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਇਹਦਾ ਜ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਮੀਡੀਆ ਵੀ ਆ ਪਹੁੰਚ ਚੁੱਕੀ ਹੈ ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ ਜੋ ਬੰਦੀ ਕਾਰਵਾਈ ਹੋਏਗੀ ਬੀਚ ਬਚਾਅ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ ਉਹ ਬੰਦੀ ਕਰੀ ਉਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਕੁੜੀ ਦਾ ਵਿਆਹ ਹੋ ਰਿਹਾ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰ ਕੀ ਹੈ ਦੇਖੋ ਜੀ ਇੰਜ ਮੌਕੇ ਤੇ ਕੁੜੀ ਨਾ ਬਲਕੇ ਅੱਲੇ ਆਪਾਂ ਨੂੰ ਥਾਣੇ ਲੈ ਕੇ ਆ ਗਏ ਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਆ ਨਾਲ ਠੀਕ ਹੈ ਬਾਕੀ ਜੋਸ਼ ਤਾਂ ਨਿਕਲੇਗਾ ਉਸ ਮਸਾਲੇ ਕੇ ਗੱਲ ਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਅਸੀਂ ਮਲੜ ਕੇ ਮੰਗਣੀ ਕਰਾਉ ਕਰ ਰਹੇ ਸੀ ਲੇਕੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾ ਕੋ ਪੁਛ ਪੁੱਛ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਇਥੋਂ ਮੁੰਡੇ ਵਾਲੇ ਮੈਂ ਤਾਂ ਹੁਣ ਮੌਕੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲ ਨਹੀਂ ਰਹੇ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਤੇ ਆਇਆ ਹਾਲੇ ਹੀ ਪੁਛ ਪੜਤਾਲ ਕਰਦੇ ਆਪਾਂ ਥਾਣੇ ਵਿੱਚ ਹੀ ਗੰਮ ਚੱਲ ਰਹੀ ਸੀ ਨਹੀਂ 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 ਕਿ ਕਿੰਨਾ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਖਨੇ ਆ ਗਏ ਪੋਸ਼ਕ ਦਾ ਕਰਦੇ ਜੀ ਨਹੀਂ ਇਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਨਹੀਂ ਨਹੀਂ ਫੋਟੋ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਟੇ ਜੂਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਜੀ ਹਾਂ ਜੀ ਨਾਵਾਲਕਾ ਕਰ ਲਈ ਕੀਤੀ ਜੀ ਨਾਵਾਲਕਾ ਜੇ ਵੇਖੋ ਨਾਵਾਲਕਾ ਫਿਰ ਗੈਰਕਾਨੂੰਨੀ ਆ ਠੀਕ ਆ ਕੁੜੀ ਜੀ ਕਾਗਜ਼ ਚੈੱਕ ਕੀਤੇ ਹਾਂ ਕਾਗਜ਼ ਚੈੱਕ ਕਰਾਂਗਾ ਆਪਾਂ ਪ੍ਰੂਫ ਲੰਮਾ ਕਰਨਾ ਉਹ ਕਰ ਲਈ ਹੈਗੀ ਜੀ ਹਾਂ ਜੀ ਕਰ ਲਈ ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕਹਿੰਦੀ ਕੁੜੀ ਕੁੜੀ ਨਾਲ ਲੋਕ ਇਹਨੇ ਮਨਾਵਾਲਕਾ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆ ਕੁੜੀ ਭਵਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਾਂਗੇ ਠੀਕ ਹੈ ਬਾਈ ਕੀਤੇ ਵੀ ਨਹੀਂ ਮੁੰਡੇ ਵਾਲਾ ਤੇ ਨਾਲ ਜੋ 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 ਸਾਹਮਣੇ ਹੈਗਾ ਉਹ ਬਤਾਓ ਕਰਵਾਈ ਕਿਤੇ ਠੀਕ ਹੈ